ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆ ਰਾਤ ਆਪਾਂ ਰੱਖੀ ਸੀ ਟਰੇ, ਤੇ ਚਲੋ ਕਿੰਨਾ ਸੋਹਣਾ ਬੀ ਹਰਾ ਹੋਇਆ, ਐ ਨਜ਼ਾਰੇਦਾਰ। ਰਾਤ ਦਾ ਹਨੇਰਾ ਹੋ ਗਿਆ ਸੀ ਰੱਖਦਿਆਂ ਨੂੰ। ਇਹ 1100 ਟਰੇ ਸੀਗੀ ਆਪਾਂ ਜਿਹੜੀ ਰੱਖੀ ਸੀਗੀ, ਐਨ ਪੂਰੀ ਵਧੀਆ ਹਰੀ। ਰਾਤ ਤਾਂ ਹਨੇਰਾ ਹੋ ਗਿਆ ਸੀਗਾ, ਤਾਂ ਕਰਕੇ ਕਿਆਰਾ ਵਿੰਗਾ ਟੇਢਾ ਜਿਹਾ ਪੈ ਗਿਆ, ਆ ਜਗ੍ਹਾ ਰਹਿ ਗਈ। ਹੁਣ ਇੱਧਰ ਮਿਣ ਕੇ ਨਾ ਪੂਰਾ ਪੂਰਾ ਕਿਆਰਾ ਪਾਵਾਂਗੇ ਜੀ, 11 ਟਰੇਆਂ ਆ ਜਾਇਆ ਕਰਨਗੀਆਂ ਬਰੋਬਰ, ਤੇ ਨਾਲ ਉਹਦੇ ਮਾੜੀ ਮਾੜੀ ਜਗ੍ਹਾ ਛੱਡ ਦਿਆ ਕਰਾਂਗੇ ਬਸ। ਇਹ ਵੀਰਾਂ ਦੇ ਇਹੀ ਕਮੈਂਟ ਆਉਂਦੇ ਆ ਜਾਂ ਮੈਸੇਜ ਆਉਂਦੇ ਆ, ਵੀਰੇ ਪਾਣੀ ਕਦੋਂ ਬੰਦ ਕਰੀਏ, ਸਾਡੀ ਮੱਕੀ ਇੰਨੇ ਦਿਨਾਂ ਦੀ ਹੋ ਗਈ, 10 ਤਰੀਕ ਨੂੰ ਲੱਗੀ ਸੀ, ਇੱਦਣ ਲੱਗੀ ਸੀ, ਹਨਾ। ਵੀਰੇ ਦੇਖੋ, ਪਾਣੀ ਬੰਦ ਕਰਨ ਦਾ ਤਰੀਕਾ ਜੇ ਸਮਝ ਲਓ, ਮੈਂ ਇੱਕ ਐਗਜ਼ਾਮਪਲ ਦਿੰਨਾ, ਉਸ ਮੁਤਾਬਕ ਤੁਸੀਂ ਆਪਦਾ ਦੇਖ ਲਿਓ। ਜੇ ਆਪਾਂ 10 ਤਰੀਕ ਨੂੰ, 10 ਫਰਵਰੀ ਨੂੰ ਮੱਕੀ ਬੀਜੀ ਹੋਈ ਆ ਤੁਹਾਡੀ, ਸਮਝ ਲਓ, ਹਨਾ, ਤਾਂ ਉਦੋਂ 4-5 ਦਿਨ ਪਹਿਲਾਂ ਪਾਣੀ ਬੰਦ ਕਰ ਦਿਓ, ਹੋ ਜਾਣਾ। ਕਿਉਂਕਿ ਜਦੋਂ ਨਾ ਤੁਹਾਡੀ ਮੱਕੀ ਪੱਕ ਗਈ, ਉਹਨੇ ਨਾ ਆਟੋਮੈਟਿਕਲੀ ਉਹਦੇ ਪਰਦੇ ਚਿੱਟੇ ਹੋਣ ਲੱਗ ਜਾਣੇ ਆ। ਜਦੋਂ ਦਿਨ ਉਹਦੇ ਪੂਰੇ ਹੋ ਗਏ, ਜਦੋਂ ਪਰਦੇ ਚਿੱਟੇ ਹੋ ਗਏ, ਉਦੋਂ ਬਾਅਦ ਉਹਨੂੰ ਪਾਣੀ ਬੰਦ ਕਰ ਦਿਓ, ਠੀਕ ਨੀ? ਕਈ ਵੀ ਮੈਨੂੰ ਬਹੁਤ ਵੀਰਾਂ ਦੇ ਮੈਸੇਜ ਆਉਂਦੇ ਆ, ਵੀਰੇ ਸਾਡੇ ਨਾ ਸੁੰਡੀ ਬਹੁਤ ਪੈ ਗਈ ਜਾਂ ਐ ਹੋ ਗਿਆ, ਫਲਾਨਾ ਹੋ ਗਿਆ, ਹਨਾ। ਵੀਰੇ ਆਹ ਦੇਖ ਲਓ, ਬਿਲਕੁਲ ਵੀ ਕਿਸੇ ਮੱਕੀ ਨੂੰ ਵੀ ਸੁੰਡੀ ਦੀ ਸ਼ਿਕਾਇਤ ਨਹੀਂ ਹੈਗੀ ਆਪਣੇ, ਐਨ ਪੂਰੀ ਸਾਫ ਸੁਥਰੀਆਂ ਛੱਲੀਆਂ ਪਈਆਂ ਨੇ, ਕਿਸੇ ਨੂੰ ਵੀ ਸੁੰਡੀ ਨਹੀਂ ਹੈਗੀ। ਆਪਾਂ ਇਹ ਤੇ ਕੋਰਾਜਨ ਕਰੀ ਸੀ ਲਾਸਟ ਸਪਰੇ, ਉਦੋਂ ਬਾਅਦ ਕੋਈ ਸਪਰੇ ਨਹੀਂ ਕਰੀ, ਠੀਕ ਨੀ? ਬਸ ਕੋਰਾਜਨ ਕਰੀ ਸੀ, ਉਹ ਕਰੀ ਸੀ 60 ਦਿਨਾਂ ਤੇ, ਬਸ 60 ਦਿਨਾਂ ਤੋਂ ਬਾਅਦ ਨਹੀਂ ਕਰੀ। ਆਹ ਦੇਖੋ ਜਾਨਵਰ ਖਾਂਦਾ ਤੋਤਾ ਤੂਤਾ। ਇਹ 9108 ਮੱਕੀ ਆ ਵੀਰੇ ਆਪਣੀ, ਤੇ ਬਹੁਤ ਸੋਹਣੀ ਛੱਲੀ ਆ ਇਹਨੂੰ। ਅਸਲ 'ਚ ਨਾ ਆਪਾਂ ਕਹਿ ਦਿੰਨੇ ਆ, ਅਸਲ 'ਚ ਇੱਕ ਛੱਲੀ ਹੀ ਜ਼ਿਆਦਾ ਵਧੀਆ ਰਹਿੰਦੀ ਆ ਮੱਕੀ ਨੂੰ ਦੋਵਾਂ ਦੋਵਾਂ ਨਾਲੋਂ, ਕਿਉਂਕਿ ਇੱਕ ਛੱਲੀ ਉਨੀ ਜ਼ਿਆਦਾ ਮੋਟੀ ਹੁੰਦੀ ਆ, ਤੇ ਜਿਹੜੀਆਂ ਦੋ ਛੱਲੀਆਂ ਨੇ ਉਹ ਫਿਰ ਦੋਵਾਂ 'ਚ ਹੋ ਜਾਂਦਾ। ਚਲੋ ਊਂ ਜੇ ਦੋ ਵੀ ਆਉਂਦੀਆਂ ਦੋਵਾਂ 'ਚ ਵੀ, ਦੋਨੇ ਮਿਲਾ ਕੇ ਮੈਨੂੰ ਲੱਗਦਾ ਹੋ ਜਾਊਗਾ, ਪਰ ਉਹ ਇੱਕ ਛੱਲੀ ਬਾਹਲੀ ਵਧੀਆ ਰਹਿੰਦੀ ਆ। ਵੀ ਜੇ ਇੱਕ ਛੱਲੀ ਆਵੇ ਨਾ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਇੱਥੇ ਆਪਣੀ ਸਾਰੀ 9108 ਆ, ਐਨ ਕੋਈ ਵੀ ਕਿਸੇ ਮੱਕੀ ਨੂੰ ਵੀਰੇ ਸੁੰਡੀ ਸਾਂਡੀ ਨਹੀਂ ਪਈ ਹੋਈ, ਸਾਰੀ ਮੱਕੀ ਐਨ ਪੂਰੀ ਸਾਫ ਸੁਥਰੀ ਖੜੀ ਆ ਜੀ। ਵੀਰੇ ਲਓ, ਆਪਣਾ ਇਹਦੇ ਤੇ ਹੋ ਗਿਆ ਪਾਵਰ ਸਟੀਅਰਿੰਗ ਸੈੱਟ ਦੂਜੇ ਟਰੈਕਟਰ ਤੇ ਵੀ। ਦੇਖ ਲਓ ਕਿੰਨੀ ਸੋਹਣੀ ਫਿਟਿੰਗ ਆਈ ਆ ਨਾ। ਕਹਿ ਦੂ ਵੀ ਕੁਛ ਵੀ ਕਰਾਇਆ ਵਾ ਬਾਹਰੋਂ, ਸਿਰਫ ਇਕੱਲਾ ਰੰਗ ਕਰਾਇਆ।
ਦੇਖ ਲਓ, ਪੂਰੀ ਪ੍ਰੋਪਰ ਵਧੀਆ ਫਿਟਿੰਗ ਆਈ ਹੈ, ਕਿਸੇ ਚੀਜ਼ ਦੀ ਐਨ ਪੂਰੀ। ਬਸ ਹੁਣ ਰੰਗ ਨਹੀਂ ਕਰਨਾ ਆਪਾਂ, ਰੰਗ ਕਰਾਂਗੇ ਕੱਦੂ ਕੁੱਦੂ ਦਾ ਨਿਬੇੜ ਕੇ। ਜਦੋਂ ਵਿਹਲੇ ਹੋ ਗਏ ਨਾ, ਫੇਰ ਹੀ ਰੰਗ ਕਰਾਂਗੇ, ਹਜੇ ਰੰਗ ਨਹੀਂ ਕਰਨਾ। ਸਟਿੱਕਰ ਵੀ ਨਵੇਂ ਲਵਾਤੇ ਆਪਾਂ ਇਹਦੇ, ਸਾਰੇ ਸਟਿੱਕਰ ਲੱਗ ਗਏ ਸ਼ੋਅ ਵਾਲੇ। ਇਹਦੇ ਤੇ ਆਪਣਾ ਵੀਰੇ ਟੋਟਲ ਦੇਖੋ, ਇਹ ਆਇਆ ਸੀਗਾ 50,000 ਦਾ ਇਹ ਆਇਆ ਹਿੱਸਾ, ਤੇ ਯਾਨੀ ਕਿ ਪੂਰਾ ਟੋਟਲ 75,000 ਰੁਪਈਆ ਖਰਚਾ ਆਇਆ ਵੀਰੇ, ਸਾਰਾ ਕੁਝ ਕਰ ਕਰਾ ਕੇ। ਵਿੱਚ ਹੀ 75 ਤੋਂ ਉੱਪਰ ਹੀ ਚੱਲ ਜਾਣਾ ਟਾਇਰ ਪਾ ਕੇ, 80, 90 ਤੇ 80, 85 ਦੇ ਨੇੜੇ ਚੱਲ ਜਾਣਾ ਸਾਰਾ ਕੁਝ ਪਾ ਕੇ। ਹਾਂਜੀ ਵੀਰੇ, ਲਓ ਜੀ, ਆਪਣੇ ਹੋ ਗਿਆ farmtrac ਤੇ ਪਾਵਰ ਸਟੀਅਰਿੰਗ ਸੈੱਟ, ਤੇ ਪੂਰਾ ਇਹਦੇ ਤੇ ਟਾਇਰ ਟੂਰ ਪਾ ਕੇ, ਇਹ ਯਾਨੀ ਕਿ ਟਾਇਰ ਵਿੱਚ ਪਾਉਣੇ ਆ, ਟਾਇਰ ਵਿੱਚ ਪਾ ਕੇ 85,000 ਰੁਪਈਏ ਦੇ ਨੇੜੇ ਲੱਗ ਗਿਆ ਸਾਰਾ ਖਰਚਾ। ਤੇ ਕਈ ਵੀਰਾਂ ਦੇ ਸਵਾਲ ਇਹ ਵੀ ਹੁੰਦੇ ਆ ਵੀ ਵੀਰੇ ਤੂੰ ਵੀ ਕਿੱਟ ਵੀ ਮਿਲ ਜਾਂਦੀ ਆ। ਵੀਰੇ, ਕਿੱਟ ਮਿਲ ਜਾਂਦੀ ਆ ਜ਼ਰੂਰ, ਹਨਾ, ਪਰ ਕਿੱਟ ਦੇ ਵਿੱਚ ਨਾ ਵੀਰੇ ਨਿੱਕੀਆਂ ਨਿੱਕੀਆਂ ਜਿਹੜੀਆਂ ਪਾਰਟ ਹੁੰਦੇ ਆ, ਉਹ ਨਹੀਂ ਹੁੰਦੇ। ਕਿੱਟ ਦੇ ਵਿੱਚ ਤਾਂ ਉਹਨਾਂ ਨੇ ਹਿੱਸਾ ਦੇ ਦੇਣਾ ਤੇ ਪੰਪ ਦੇ ਦੇਣਗੇ, ਪੈਪਾਂ ਦੇ ਦੇਣਗੇ। ਰੈਂਪੀ, ਆਹ 575 ਕੱਢ ਲੈ। ਹਾਂ, ਚਾਹੇ ਤਾਂ ਗੱਡੀ ਮਗਰ ਕਰ ਲੈ। ਹਾਂ, ਤੇ ਹਿੱਸਾ ਦੇ ਦੇਣਗੇ, ਪਾਵਰ ਸਟੀਅਰਿੰਗ ਦੇ ਦੇਣਗੇ, ਪੈਪਾਂ ਦੇ ਦੇਣਗੇ ਤੇ ਆਰਬੀ ਡੋਲ ਦੇ ਦੇਣਗੇ। ਪਰ ਜਿਵੇਂ ਹੁਣ ਅਸੀਂ ਇਹਦੀ ਟੈਂਕੀ ਵੀ ਬਦਲਣੀ ਪੈਂਦੀ ਆ, ਟੈਂਕੀ ਤਾਂ ਬਦਲਣੀ ਪੈਂਦੀ ਆ ਕਿਉਂਕਿ ਜਿਹੜਾ ਆਰਬੀ ਡੋਲ ਆ, ਉਹ ਟੈਂਕੀ ਉਹਦੇ ਨਾਲ ਫਿੱਟ ਹੁੰਦੀ ਆ ਜਿਹੜਾ ਉੱਥੇ ਲੱਗਿਆ ਹੋਇਆ, ਹਨਾ। ਤੇ ਨਿੱਕੀਆਂ ਨਿੱਕੀਆਂ ਪੱਤੀਆਂ, ਫਿਰ ਰਿਮ ਨਹੀਂ ਮਿਲਣੇ, ਰਿਮ ਨਾਲ ਲਈਦੇ ਆ ਉੱਥੋਂ, ਹਨਾ। ਹੋਰ ਵੀ ਸਮਾਨ ਸਾਰਾ ਜੋ ਜੋ ਚੀਜ਼ਾਂ ਹੁੰਦੀਆਂ, ਉਹ ਤਕਰੀਬਨ ਨਾਲ ਲਈਦੀਆਂ। ਤੇ ਜਿਹੜੀ ਚੀਜ਼ ਮੈਂ ਤੁਹਾਨੂੰ ਕਿਹਾ ਸੀਗਾ ਵੀ ਆਹ ਦੇਖੋ, ਵੀ ਆਹ ਜਿਹੜੀ ਟੈਂਕੀ ਲੱਗਣ ਨੂੰ, ਆਹ ਟੈਂਕੀ ਲੱਗਣ ਨੂੰ ਨਾ, ਇਹਦੇ ਟੈਂਕੀ ਦੇ ਨਟ ਨਹੀਂ ਆਉਂਦੇ, ਆਹ ਬਦਲਣਾ ਪੈਂਦਾ। ਇਹ ਕਿਸੇ ਨੇ ਨਹੀਂ ਦੇਣਾ ਆਪਾਂ ਨੂੰ, ਇਹ ਚੀਜ਼ ਕਿਸੇ ਨੇ ਨਹੀਂ ਦੇਣਾ, ਇਹ ਆਪਾਂ ਨੂੰ ਲੈ ਕੇ ਹੀ ਲਾਉਣਾ ਪੈਣਾ। ਇਹ ਹੁਣ ਆਪਾਂ ਪਹਿਲੇ ਦਾ ਵੀ ਲੈ ਕੇ ਲਾਇਆ, ਇਹ ਹੁਣ ਇਹਦਾ ਵੀ ਲੈ ਕੇ ਲਾਇਆ, 4500 ਰੁਪਏ ਦਾ ਆਇਆ ਇਹ। ਇਹ ਲੈ ਕੇ ਲਾਇਆ ਸਿਰਫ ਇਕੱਲੀ ਟੈਂਕੀ ਫਿੱਟ ਕਰਨ ਨੂੰ। ਨਹੀਂ, ਟੈਂਕੀ ਫਿੱਟ ਕਰਨ ਨੂੰ ਆਪਾਂ ਜੁਗਾੜ ਵੀ ਬਣਾ ਸਕਦੇ ਹਾਂ, ਪਰ ਆਪਾਂ ਇਹ ਕੰਮ ਨਹੀਂ ਕਰਦੇ ਕਿਉਂਕਿ ਆਪਣਾ ਓਰੀਜਨਲ ਰੱਖਿਆ ਹੋਇਆ। ਤੇ ਜਿਹੜਾ ਸਾਡਾ ਬਾਈ ਆ, ਉਹ ਵੀ ਨਹੀਂ ਸਾਡਾ ਕਰਨ ਦਿੰਦਾ, ਜਿਹੜਾ ਸਾਡਾ ਜਿਨ੍ਹਾਂ ਤੋਂ ਫਿੱਟ ਕਰਾਉਂਦੇ ਆ ਪਾਲ ਬਾਈ, ਉਹ ਵੀ ਨਹੀਂ ਕਰਨ ਦਿੰਦਾ। ਆ ਪੈਪਾਂ ਪੂਪਾਂ ਦੀ ਫਿਟਿੰਗ ਸਾਰੀ ਓਰੀਜਨਲ ਆਉਂਦੀ ਆ। ਫਿਰ ਪੈਪਾਂ ਜਿਵੇਂ ਆਹ ਕਲੰਪ, ਆਹ ਨਟ ਬੋਲਟ ਸਾਰਾ ਕੁਝ ਨਾਲ ਲੈ ਕੇ ਆਈਦਾ, ਤੇ ਇਹ ਚੀਜ਼ਾਂ ਕਿੱਟ 'ਚ ਨਹੀਂ ਆਉਂਦੀਆਂ।
ਤੇ ਨੰਬਰ 2, ਜਿਹੜੀ ਕਿੱਟ ਹੁੰਦੀ ਆ, ਉਹ ਤਕਰੀਬਨ ਨਾ ਦੇਸੀ ਹੁੰਦੀ ਆ। ਆਮ ਲੋਕਲ ਵੈਂਡਰ ਬਣਾਉਂਦੇ ਆ, ਉਹ ਕਹਿ ਦਿੰਦੇ ਆ ਜੀ ਓਰੀਜਨਲ ਆ, ਰਿਜੈਕਟ ਹੋ ਕੇ ਆਈ ਹੋਈ ਆ, ਫਲਾਨਾ ਢਿਮਕਾ, ਇਹੋ ਜਿਹੀਆਂ ਗੱਲਾਂ ਹੁੰਦੀਆਂ ਨਾ। ਤੇ ਉਹ ਚੀਜ਼ਾਂ ਦੇ ਵਿੱਚ ਫਰਕ ਹੁੰਦਾ ਵਾ। ਤੇ ਆਪਾਂ ਇਹ ਓਰੀਜਨਲ ਲਹਾ ਕੇ ਲੈ ਕੇ ਆਏ ਸੀਗੇ। ਤੇ ਜੇ ਕਿਸੇ ਵੀ ਵੀਰ ਨੇ ਇਹ ਫਿੱਟ ਕਰਵਾਉਣਾ ਵਾ, ਆਪਣਾ ਜਿਹੜਾ ਸਾਡਾ ਬਾਈ ਆ ਪਾਲ ਮਿਸਤਰੀ ਆ ਅੱਡੇ ਤੇ, ਉਹਦਾ ਨੰਬਰ ਹੈਗਾ ਵਾ 9815461749। ਇਹ ਤੇ ਜਿਹੜਾ ਮਰਜ਼ੀ ਵੀਰ ਕੰਟੈਕਟ ਕਰਕੇ ਉਹਨਾਂ ਤੋਂ ਲਵਾ ਲਿਓ। ਉਹ ਨਾਲ ਵੀ ਚੱਲ ਜਾਂਦਾ ਬਾਈ, ਉਹਨੂੰ ਨਾਲ ਲੈ ਆਇਓ ਤੇ ਲਹਾ ਕੇ ਲੈ ਆਇਓ। 9815461749, ਇਹ ਬਾਈ ਨੂੰ ਫੋਨ ਕਰ ਲਿਓ। ਬਾਈ ਕਦੇ ਵੀ ਦੇਸੀ ਚੀਜ਼ ਨਹੀਂ ਪਾਉਂਦਾ, ਉਹ ਇੰਨਾ ਕੰਮ ਕਰਦਾ, ਸਾਰੀ ਓਰੀਜਨਲ ਦੇ ਵਿੱਚ ਕੰਮ ਕਰਦਾ ਤੇ ਮਾੜਾ ਕੰਮ ਨਹੀਂ ਕਦੇ ਵੀ ਕਰਦਾ। ਜਿਹੜੀ ਚੀਜ਼ ਹੋਣ ਵਾਲੀ ਆ, ਉਹਨੇ ਕਰਵਾ ਕੇ ਹੀ ਲਾਉਣੀ ਆ, ਐਂ ਨਹੀਂ ਹੈਗਾ ਵੀ ਚੱਲ ਹੋਊ ਫੇਰ ਲਾ ਲਾਂਗੇ, ਨਾ। ਇਹਦੇ ਆਪਾਂ ਸਟਿੱਕਰ ਸਟੁੱਕਰ ਚੇਂਜ ਕਰਤੇ ਸੀ ਸਾਰੇ ਤੇ ਐਨ ਪੂਰਾ ਵਧੀਆ ਹੋ ਗਿਆ ਟਰੈਕਟਰ। ਸਮੇਂ ਸਮੇਂ ਦੀ ਗੱਲ ਹੋ ਜਾਂਦੀ ਆ ਹਨਾ, ਕਿ ਦੇਖ ਲਓ, ਡੈਡੀ ਦੱਸਦੇ ਸੀ ਮੈਨੂੰ ਕਿ ਵੀ ਇੱਕ ਟਾਈਮ ਇਹੋ ਜਿਹਾ ਹੁੰਦਾ ਸੀ ਵੀ 28 ਰੁਪਈਏ ਦਾ ਕੈਨ ਭਰਦਾ ਹੁੰਦਾ ਸੀਗਾ ਡੀਜ਼ਲ ਦਾ। ਵੀ ਡੈਡੀ ਕਹਿੰਦੇ 28 ਰੁਪਈਏ ਵੀ ਕੋਲੇ ਨਹੀਂ ਸੀ ਹੁੰਦੇ ਡੀਜ਼ਲ the can ਲੈਣ ਨੂੰ ਹਨਾ, ਵੀ ਬੜੀ ਮੁਸ਼ਕਲ ਨਾਲ ਇਕੱਠੇ ਕੁੱਠੇ ਕਰਨੇ ਤੇ ਲੈ ਕੇ ਆਉਣਾ। ਤੇ 28 ਰੁਪਈਏ ਅੱਜ ਦੇ, ਉਸ ਟਾਈਮ ਦੇ 28 ਮੈਨੂੰ ਲੱਗਦਾ ਅੱਜ ਦੇ 2000 ਦੇ ਬਰਾਬਰ ਹੋਊਗਾ ਹਨਾ। ਤੇ ਡੈਡੀ ਨੇ ਦੱਸਣਾ ਕਿ ਮਸਾਂ ਪੈਸੇ ਇਕੱਠੇ ਕਰਨੇ, ਫਿਰ ਹੌਸਲਾ ਜਿਹਾ ਹੋਣਾ ਵੀ ਹਾਂ ਚਲੋ ਠੀਕ ਆ, ਵੀ ਕੈਨ ਭਰਾ ਲਿਆ, ਵੀ ਹੁਣ 2-3 ਦਿਨ ਡੀਜ਼ਲ, ਵੀ 2 ਦਿਨ ਪਾਣੀ ਲਾ ਲਾਂਗੇ ਚੱਜ ਨਾਲ ਫਸਲ ਨੂੰ ਹਨਾ। ਤੇ ਅੱਜ ਆਹ ਖੜ੍ਹੀ ਆ, ਤੇ ਇਹ ਜਦੋਂ ਆਪਾਂ ਬਣਾਈ ਸੀ ਉਦੋਂ ਦੇਖ ਲਓ 2.75, 2,60,000 ਤੋਂ 70,000 ਦੀ ਭਰ ਜਾਂਦੀ ਸੀ, ਤੇ ਅੱਜ ਇਹ 6 ਲੱਖ ਦੇ ਨੇੜੇ ਜਾ ਕੇ ਭਰਦੀ ਆ, ਕਿਉਂਕਿ ਇਹ 'ਚ 6000 ਤੋਂ ਉੱਪਰ ਲੀਟਰ ਪੈ ਜਾਂਦਾ ਤੇ ਅੱਜ ਇੰਨੇ ਦੀ ਭਰਦੀ ਆ। ਤੇ ਅੱਜ ਵਾਹਿਗੁਰੂ ਨੇ ਇੱਥੇ ਖੜ੍ਹੇ ਕਰਤਾ ਕਿ ਅੱਜ ਇਹਨੂੰ ਭਰਾਉਣ ਦੇ ਵਿੱਚ ਚਲੋ ਠੀਕ ਆ, ਹੁੰਦੀ ਆ ਟੈਨਸ਼ਨ, ਪਰ ਹਾਂ ਹੁੰਦਾ ਵੀ ਚੱਲ ਮੋੜ ਹੀ ਦੇਣੇ ਆ। ਤੇ ਵੀ ਇਹਨੂੰ ਭਰਾਉਣ ਦੇ ਵਿੱਚ ਕੋਈ ਉਹ ਔਖਾ ਨਹੀਂ ਲੱਗਦਾ। ਵੀ ਉਦੋਂ ਡੈਡੀ ਹੁਣੀ ਦੱਸਦੇ ਆ ਵੀ 28 ਰੁਪਈਏ ਬਹੁਤ ਔਖੇ ਜੁੜਦੇ ਸੀ। ਤੇ ਵਾਹਿਗੁਰੂ ਨੇ ਅੱਜ ਤੱਕ ਵੀ ਇੱਥੇ ਪਹੁੰਚਦੇ ਕਰੇ, ਡੈਡੀ ਤਾਏ ਹੁਣਾਂ ਦੀਆਂ ਮਿਹਨਤਾਂ ਨੇ ਕਰਿਆ। ਤੇ ਨਹੀਂ ਕੀ ਜੋਗੇ ਸੀ ਹਨਾ, ਅਸੀਂ ਕਾਸੇ ਜੋਗੇ ਨਹੀਂ ਸੀ। ਤੇ ਵਾਹਿਗੁਰੂ ਇੱਦਾਂ ਹੀ ਸਭ ਤੇ ਮਿਹਰ ਭਰਿਆ ਹੱਥ ਤੇ ਚੜ੍ਹਦੀਆਂ ਕਲਾਂ 'ਚ ਰੱਖੇ।